ਮੰਤਰੀ ਸਾਹਿਬ, ਪੁਲਾਂ ਦਾ ਨੀਂਹ ਪੱਥਰ ਰੱਖਿਆ ਅੱਜ, ਕਿੰਨੇ ਪੁਲਾਂ ਦਾ ਰੱਖਿਆ ਗਿਆ?
ਅੱਜ ਲੇਹਲ ਕਲਾਂ ਦੇ ਵਿੱਚ ਤਾਂ ਆ ਜਿਹੜੀ ਮੇਨ ਸੜਕ ਹੈ ਲਹਿਰਾ ਮੂਨਕ ਵਾਲੀ, ਲੇਹਲ ਖੁਰਦ ਤੇ ਲੇਹਲ ਕਲਾਂ ਦੇ ਵਿਚਕਾਰ ਜਿਹੜਾ ਇਹ ਪੁਲ ਹੈ, ਇਹ ਪੁਲ ਦੀ ਡਿਮਾਂਡ ਪਿਛਲੇ ਲੰਬੇ ਸਮੇਂ ਤੋਂ ਸੀ ਕਿ ਪੁਲ ਨੂੰ ਚੌੜਾ ਵੀ ਕੀਤਾ ਜਾਵੇ ਤੇ ਇੱਕ ਇੱਥੇ ਮੋੜ ਹੈ ਤੇ ਇੱਥੇ ਸਮੇਂ-ਸਮੇਂ ਤੇ ਬੜੀਆਂ ਦੁਰਘਟਨਾ ਵੀ ਹੋਈਆਂ ਨੇ। ਤੇ ਮੈਂ ਇਹਦੇ ਲਈ ਵਿਧਾਨ ਸਭਾ ਦੇ ਵਿੱਚ ਵੀ ਆਵਾਜ਼ ਉਠਾਈ ਸੀ, ਕਿਉਂਕਿ ਪੁਲ ਬਹੁਤ ਭੀੜਾ ਹੋਣ ਕਰਕੇ ਕਈ ਵਾਰੀ ਦਿਖਾਈ ਨਹੀਂ ਦਿੰਦਾ। ਸੋ ਇੱਕ ਤਾਂ ਇਹ ਪੁਲ ਹੈ ਜਿਹੜਾ, ਇਹ ਪੁਲ ਹੈ lehragaga ਮੇਨ ਡਰੇਨ 35,900 ਦਾ ਪੁਲ ਹੈ ਇਹ। ਇਹ ਤੇ 1 ਕਰੋੜ 90 ਲੱਖ ਰੁਪਈਆ ਲੱਗਣਾ ਤੇ ਇਹ ਪੁਲ 7.5 ਮੀਟਰ ਚੌੜਾ, ਅੰਦਾਜ਼ਨ 25 ਫੁੱਟ ਚੌੜਾ ਇਹ ਪੁਲ ਹੈ ਜਿਹੜਾ ਇਹ ਬਣੂਗਾ ਇੱਥੇ। ਤੇ ਦੂਜਾ ਪੁਲ ਹੈ ਜਿਹੜਾ lehragaga ਮੇਨ ਡਰੇਨ ਤੇ ਹੈ, ਉਹ ਲੇਹਲ ਕਲਾਂ ਤੋਂ ਜਦੋਂ ਜਮਾਹਰ ਵਾਲੇ ਨੂੰ ਜਾਂਦੇ ਆ, ਉਸ ਡਰੇਨ ਦੇ ਉੱਤੇ ਬਣਨਾ ਹੈ ਤੇ ਉਸ ਤੇ 3 ਕਰੋੜ 15 ਲੱਖ ਰੁਪਏ ਦੀ ਲਾਗਤ ਆਉਣੀ ਹੈ। ਤੇ ਉਹ ਵੀ 7.5 ਮੀਟਰ ਚੌੜਾ, 25 ਫੁੱਟ ਚੌੜਾ ਮਤਲਬ ਉਹ ਪੁਲ ਬਣਨਾ। ਤੇ ਤੀਜਾ ਪੁਲ ਹੈ ਲੇਹਲ ਕਲਾਂ ਦੇ ਖੇਤਾਂ ਵੱਲ ਜਾਂਦਾ ਹੈ। ਇਹ ਸਾਰੇ ਪਿੰਡ ਦੇ ਲੋਕਾਂ ਦੇ ਖੇਤ ਉੱਧਰ ਸੀ, ਉੱਥੇ ਪੁਲ ਹੈ ਨਹੀਂ ਸੀ। ਇਹ ਵੀ ਇਹਨਾਂ ਦੀ ਸਾਰੇ ਪਿੰਡ ਦੀ ਮੰਗ ਸੀ। ਤੇ ਇਹ ਪੁਲ ਹੈ ਜਿਹੜਾ 5.5 ਮੀਟਰ ਯਾਨੀ 18 ਫੁੱਟ ਚੌੜਾ ਤੇ 1 ਕਰੋੜ 21 ਲੱਖ ਰੁਪਈਆ ਇਸ ਤੇ ਲੱਗਣਾ। ਸੋ ਕੁੱਲ ਮਿਲਾ ਕੇ ਅੱਜ ਇਹ 6.5 ਕਰੋੜ ਰੁਪਈਏ ਦੇ ਤਿੰਨੇ ਪੁਲ ਬਣਨਗੇ। ਤੇ ਇਹ ਪੁਲ ਨੇ ਜਿਹੜੇ 3 ਮਹੀਨਿਆਂ ਦੇ ਰਿਕਾਰਡ ਸਮੇਂ ਦੇ ਵਿੱਚ, 3 ਮਹੀਨਿਆਂ 'ਚ ਪੂਰੇ ਹੋਣਗੇ। ਅੱਜ ਇਕੱਲੇ ਨੀਂਹ ਪੱਥਰ ਨਹੀਂ ਰੱਖੇ, ਨਾਲ ਦੀ ਨਾਲ ਕੰਮ ਸ਼ੁਰੂ ਹੈ ਇਹਨਾਂ ਤੇ। ਸੋ 3 ਮਹੀਨਿਆਂ ਦੇ ਵਿੱਚ ਇਹ ਪੁਲ ਬਣ ਜਾਣਗੇ। ਸੋ ਇਹ ਲੇਹਲ ਕਲਾਂ ਪਿੰਡ ਦੀ ਵੱਡਾ ਪਿੰਡ ਆ ਤੇ ਇੱਥੇ ਇਤਿਹਾਸਕ ਪਿੰਡ ਵੀ ਹੈ। ਸੋ ਇਹ ਵੱਡੀ ਮੰਗ ਸੀ ਜਿਹੜੀ ਉਹ ਅੱਜ ਪੂਰੀ ਹੋਈ ਹੈ ਇਹਨਾਂ ਦੀ, ਲੋਕਾਂ ਦੇ ਸਹਿਯੋਗ ਸਦਕਾ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਜੋ ਅਸੀਂ ਕਿਹਾ ਸੀ ਉਹ ਅਸੀਂ ਕਰਕੇ ਦਿਖਾ ਰਹੇ ਹਾਂ।
ਪਿਛਲੇ ਹਫ਼ਤੇ ਤੋਂ ਲਗਾਤਾਰ ਦੇਖਦੇ ਹਾਂ, ਪਿਛਲੇ ਹਫ਼ਤੇ ਵੀ ਡਰੇਨਾਂ ਦੇ ਪੁਲਾਂ ਦੇ ਨੀਂਹ ਪੱਥਰ ਰੱਖੇ ਗਏ, ਅੱਜ ਫਿਰ ਐਤਵਾਰ ਦਾ ਦਿਨ ਹਲਕਾ ਲਹਿਰਾ ਲਈ ਹੁੰਦਾ ਹੈ। ਇਹ ਜਿਹੜੇ ਨਵੇਂ ਬਣਾਏ ਜਾ ਰਹੇ ਨੇ ਪੁਲ ਜਾਂ ਜਿਹੜੇ ਅਪਗ੍ਰੇਡ ਕੀਤੇ ਜਾ ਰਹੇ, ਜਿਵੇਂ ਲਿੰਕ ਸੀਗੇ, ਤੰਗ ਪੁਲ ਸੀਗੇ, ਜਿਵੇਂ ਇਹ ਪੁਲ ਕਾਫੀ ਲੰਮੇ ਸਮੇਂ ਤੋਂ ਦੱਸਿਆ।
ਮੈਂ ਅੱਜ ਕਈ ਹੋਰ ਕੰਮ ਵੀ ਕਰਕੇ ਆਇਆ। ਜਿਹੜੀ ਇੱਥੇ ਬਖੋਰਾ ਤੋਂ ਬੱਲਰਾਂ ਨੂੰ ਸੜਕ ਜਾਂਦੀ ਹੈ, ਉੱਥੇ ਵੀ ਡਰੇਨ ਦਾ ਪੁਲ ਸੀ, ਉਹ ਸਾਰਾ ਹੀ 8-10 ਫੁੱਟ ਚੌੜਾ ਸੀ ਤੇ ਉੱਥੇ ਵੀ ਬੜੀਆਂ ਦੁਰਘਟਨਾ ਹੋਈਆਂ ਸੀ, ਕੋਈ ਸਾਈਡਾਂ ਤੇ ਰੇਲਿੰਗ ਨਹੀਂ ਸੀ, ਕੁਝ ਨਹੀਂ ਸੀ। ਉਹ ਪੁਲ ਵੀ 1 ਕਰੋੜ 90 ਲੱਖ ਰੁਪਏ ਦੀ ਲਾਗਤ ਦੇ ਨਾਲ, ਉਹ ਪੁਲ ਵੀ ਨੀਂਹ ਪੱਥਰ ਨਹੀਂ ਰੱਖਿਆ, ਉਹਦਾ ਵੀ ਨਾਲ ਦੀ ਨਾਲ ਕੰਮ ਚਾਲੂ ਹੈ। ਇਸ ਤੋਂ ਬਿਨਾਂ ਝੰਬੋ ਵਾਲੀ ਚੋਅ ਹੈ ਸਾਡੇ ਨਵੇਂ ਗਾਉਂ ਤੋਂ ਬਾਦਲਗੜ੍ਹ ਤੱਕ, ਉਹ ਸੜਕ ਪਿਛਲੇ ਲੰਬੇ ਸਮੇਂ ਤੋਂ ਬਣੀ ਹੈ ਤੇ ਪਿਛਲੇ 25-30 ਸਾਲਾਂ ਤੇ ਉੱਥੇ ਪੁਲ ਨਹੀਂ ਹੈ। ਕਿੱਡੀ ਹਾਸੋਹੀਣੀ ਗੱਲ ਉੱਥੇ ਹੁੰਦੀ ਸੀ ਕਿ ਸੜਕ ਤੇ ਬੰਦੇ ਜਾ ਰਹੇ ਆ ਤੇ ਅੱਗੇ ਜਾ ਕੇ ਉੱਥੇ ਪੁਲ ਹੀ ਕੋਈ ਨਹੀਂ ਹੈਗਾ, ਸਿੱਧੀ ਡਰੇਨ ਹੀ ਸੀ ਉਹ। ਸੋ ਉੱਥੇ ਬਹੁਤ ਇੰਡਸਟਰੀ ਵੀ ਹੈ ਉਸ ਸੜਕ ਦੇ ਉੱਤੇ, ਤੇ ਦੋਹਾਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਘੁੰਮ ਕੇ ਲੰਬਾ ਸਫ਼ਰ ਤੈਅ ਕਰਨਾ ਪੈਂਦਾ ਸੀ। ਉਹ ਵੀ ਅਸੀਂ ਪੁਲ ਦਾ ਨੀਂਹ ਪੱਥਰ ਹੀ ਨਹੀਂ ਧਰਿਆ। ਉਹ ਤੇ 3.25 ਕਰੋੜ ਰੁਪਈਆ ਉਸ ਪੁਲ ਤੇ ਲੱਗਣਾ ਹੈ। ਉਹ ਵੀ ਨਾਲ ਦੀ ਨਾਲ ਕੰਮ ਚਾਲੂ ਹੈ। ਇਹ ਸਾਰੇ ਜਿਹੜੇ ਕੰਮ ਨੇ, ਇਹ 3 ਮਹੀਨਿਆਂ ਦੇ ਵਿੱਚ ਵਿੱਚ ਇਹ ਕੰਮ ਕੰਪਲੀਟ ਹੋ ਜਾਣੇ ਨੇ। ਤੇ ਜਿਹੜੇ ਪਿਛਲੇ ਹਫਤੇ ਰੱਖੇ ਆ, ਸੋ ਜਿਹੜੇ ਵੀ ਕੰਮ ਲੋਕਾਂ ਨੇ ਪਹਿਲਾਂ ਦੱਸੇ ਸੀ, ਕਈ ਡਰੇਨਾਂ ਦੇ ਪੁਲ ਸੀ, ਉਹ ਵੀ ਰਾਮਗੜ੍ਹ ਦੀ ਤੀ, ਸੇਖੂਵਾਸ ਦੀ, ਕਾਲ ਬੰਜਾਰੇ ਦੀ, ਉਹ ਜਿਸ ਤਰ੍ਹਾਂ ਲੋਕ ਕਹੀ ਜਾਂਦੇ ਨੇ ਤੇ ਜਿਨ੍ਹਾਂ ਦੇ ਕੰਮ ਹੈਗੇ ਨੇ ਉਹ ਅਸੀਂ ਕਰੀ ਜਾ ਰਹੇ ਹਾਂ। ਤੇ ਕੱਲੇ ਪਰ ਇਹ ਹੈ ਵੀ ਕੱਲੇ ਨੀਂਹ ਪੱਥਰ ਕਿਤੇ ਨਹੀਂ ਧਰੇ, ਜਿੱਥੇ ਨੀਂਹ ਪੱਥਰ ਧਰੇ ਨੇ ਤੇ ਕੰਮ ਚਾਲੂ ਆ ਨਾਲ ਦੀ।
ਅਹਿਮ ਵਿਭਾਗ ਹੈ, ਜਿਵੇਂ ਜਲ ਸਰੋਤ ਹੋ ਗਿਆ, ਡਰੇਨਜ ਦਾ ਹੋ ਗਿਆ, ਜਿਵੇਂ ਪੁਲਾਂ ਦਾ ਅਹਿਮ ਵਿਭਾਗ ਹੈ, ਜਿਵੇਂ ਜਲ ਸਰੋਤ ਹੋ ਗਿਆ, ਡਰੇਨਜ ਦਾ ਹੋ ਗਿਆ, ਜਿਵੇਂ ਪੁਲਾਂ ਦਾ ਮੁਹਿੰਮ ਵਿੱਢੀ ਹੈ, ਇੱਕ ਪੁਲ ਬਣਾ ਰਹੇ ਹੋ ਲਗਾਤਾਰ, ਅੰਡਰਗਰਾਉਂਡ ਪਾਈਪਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਨੇ ਜਾਂ ਕੰਮ ਚਾਲੂ ਕੀਤੇ ਜਾ ਰਹੇ ਨੇ। ਲੱਗਦਾ ਵੀ ਜਿਹੜੇ ਤੁਹਾਡੇ ਕੋਲ ਵਿਭਾਗ ਹੈ, ਇਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਮੰਗ ਇਹ ਖਤਮ ਹੋ ਜੂਗੀ, ਮੰਗ ਕਰਨ ਜੋਗਾ ਨਹੀਂ ਛੱਡੋਗੇ ਕੁਛ, ਨੇਪਰੇ ਚਾੜ੍ਹ ਦੋਗੇ?
ਦੇਖੋ, ਇਹ ਮੁੱਖ ਮੰਤਰੀ ਸਾਹਿਬ ਨੇ ਜਦੋਂ ਅਸੀਂ ਸਰਕਾਰ ਸੰਭਾਲੀ ਤੀ, ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ ਤੀ ਵੀ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ।
ਥੋੜੇ ਸਮੇਂ 'ਚ।
ਉਦੋਂ ਦੂਜੀਆਂ ਪਾਰਟੀਆਂ ਦੇ ਲੋਕ ਸਾਡੇ ਤੇ ਹੱਸਦੇ ਸੀ ਵੀ ਕਿੱਥੋਂ ਪਹੁੰਚਾ ਦੇਣਗੇ, ਪਰ ਅੱਜ ਪੰਜਾਬ ਦੇ ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਜੋ ਕਿਹਾ ਸੀ ਉਹ ਕੀਤਾ ਹੈ। ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਅਸੀਂ ਇਹ ਸਿਸਟਮ ਬਣਾ ਦੇਣਾ ਹੈ ਕਿ 68% ਪਾਣੀ ਜਿਹੜਾ ਡੈਮਾਂ ਦਾ ਖੇਤਾਂ ਦੇ ਲਈ ਵਰਤਿਆ ਜਾਂਦਾ ਸੀ, 32% ਪਾਣੀ ਵਰਤਿਆ ਹੀ ਨਹੀਂ ਜਾਂਦਾ ਸੀ। ਇਹ ਪਿਛਲੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ, ਉਹਨਾਂ ਦੀਆਂ ਗਲਤੀਆਂ ਕਰਕੇ, ਉਹਨਾਂ ਦੇ ਧਿਆਨ ਨਾ ਦੇਣ ਕਰਕੇ। ਹੁਣ ਹਲਕੇ ਲਹਿਰੇ ਦੇ ਵਿੱਚ ਵੀ ਬਹੁਤ 38-38 ਸਾਲਾਂ ਤੇ ਸੂਏ ਟੁੱਟੇ ਸੀ ਤੇ ਪਾਣੀ ਖੇਤਾਂ ਨੂੰ ਨਹੀਂ ਜਾਂਦਾ ਸੀ। ਸੋ ਅਸੀਂ ਅੱਜ 84% ਪਾਣੀ ਯੂਜ਼ ਕਰ ਰਹੇ ਹਾਂ, 100% ਅਸੀਂ ਪਾਣੀ ਯੂਜ਼ ਕਰਨਾ ਹੈ। ਅੰਡਰਗਰਾਉਂਡ ਪਾਈਪ ਪਾਉਣ ਤੇ ਇਵੈਪੋਰੇਸ਼ਨ ਰਾਹੀਂ 20% ਪਾਣੀ ਦੀ ਬਚਤ ਹੁੰਦੀ ਹੈ। ਸੋ ਅਸੀਂ ਅੰਡਰਗਰਾਉਂਡ ਪਾਈਪ ਵੀ ਲੰਬੇ ਉਸ 'ਤੇ ਪਾ ਰਹੇ ਹਾਂ, ਜੰਗੀ ਪੱਧਰ ਤੇ ਪਾ ਰਹੇ ਹਾਂ। ਜਿਹੜਾ ਬਜਟ ਵਾਟਰ ਸੋਰਸ ਦਾ 400 ਕਰੋੜ ਦਾ ਪਿਛਲੀ ਸਰਕਾਰਾਂ ਵੇਲੇ, ਅਸੀਂ ਉਹ ਬਜਟ 2200 ਕਰੋੜ ਦਾ ਕੀਤਾ ਹੈ। ਕਿਉਂਕਿ ਅੱਜ ਸਭ ਤੋਂ ਵੱਡੀ ਜ਼ਰੂਰਤ ਇਹ ਹੈ ਪੰਜਾਬ ਦੀ, ਧਰਤੀ ਹੇਠਲਾ ਪਾਣੀ ਬਚਾਉਣ ਦੀ, ਖੇਤਾਂ ਨੂੰ ਪਾਣੀ ਦੇਣ ਦੀ। ਇਹ ਅੱਜ ਸਭ ਤੋਂ ਵੱਡੀ ਜ਼ਰੂਰਤ ਹੀ ਹੈ ਤੇ ਜਿਸ ਦੇ ਉੱਤੇ ਭਗਵੰਤ ਸਿੰਘ ਮਾਨ ਦੀ ਸਰਕਾਰ ਕੰਮ ਕਰ ਰਹੀ ਹੈ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਬਿਲਕੁਲ ਸਹੀ ਗੱਲ ਆ, ਅਸੀਂ ਲੋਕ ਨਿਸ਼ਚਿੰਤ ਹੋਣਗੇ, ਲੋਕਾਂ ਦੇ ਕੋਈ ਕੰਮ ਰਹਿ ਹੀ ਨਹੀਂ ਜਾਣਗੇ, ਅਸੀਂ ਸਾਰੇ ਕੰਮ ਪੂਰੇ ਕਰ ਦਿਆਂਗੇ।
ਇੱਕ ਅਮਰੀਕਾ ਦਾ ਜਿਹੜਾ ਮੇਨ ਮੁੱਦਾ ਹੈ।